ਗਾਜਰਾਂ ਦੀ ਖੀਰ ਤੇ ਗਜਰੇਲਾ ਤੁਸੀਂ ਅਕਸਰ ਹੀ ਆਪਣੇ ਤਰੀਕੇ ਨਾਲ ਬਣਾ ਕੇ ਬਹੁਤ ਵਾਰ ਖਾਧਾ ਹੋਵੇਗਾ, ਪਰ ਅੱਜ ਜੋ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਇਹਦੇ ਵਿੱਚੋਂ ਤੁਹਾਨੂੰ ਗਾਜਰਾਂ ਦੀ ਖੀਰ ਦਾ ਵੀ ਟੇਸਟ ਮਿਲੇਗਾ ਤੇ ਗਜਰੇਲੇ ਦਾ ਵੀ। ਵੈਸੇ ਜੇਕਰ ਆਪਾਂ ਗਜਰੇਲਾ ਬਣਾਉਂਦੇ ਆ ਤੇ ਉਹਨੂੰ ਬਣਾਉਣ ਵਾਸਤੇ ਕਾਫੀ ਟਾਈਮ ਲੱਗ ਜਾਂਦਾ ਹੈ, ਪਰ ਜੇਕਰ ਤੁਸੀਂ ਇਸ ਤਰੀਕੇ ਨਾਲ ਇਸ ਰੈਸਪੀ ਨੂੰ ਬਣਾਓਗੇ ਤੇ ਤੁਹਾਡੇ ਟਾਈਮ ਦੀ ਵੀ ਬਚਤ ਹੋਵੇਗੀ ਤੇ ਖਾਣ ਵਿੱਚ ਵੀ ਇਹ ਇੰਨਾ ਸਵਾਦ ਹੋਵੇਗਾ ਕਿ ਤੁਸੀਂ ਇਹਨੂੰ ਬਾਰ-ਬਾਰ ਬਣਾਉਣਾ ਪਸੰਦ ਕਰੋਗੇ। ਵੀਡੀਓ ਸ਼ੁਰੂ ਕਰਦੇ ਹਾਂ। ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਇਸ ਖਾਸ ਰੈਸਪੀ ਨੂੰ ਬਣਾਉਣ ਵਾਸਤੇ ਮੈਂ ਅੱਧਾ ਕਿਲੋ ਗਾਜਰਾਂ ਲਈਆਂ ਨੇ। ਗਾਜਰਾਂ ਨੂੰ ਚੰਗੀ ਤਰ੍ਹਾਂ ਧੋ ਕੇ ਮੈਂ ਛਿੱਲ ਕੇ ਲੈ ਲਿਆ ਏ। ਹੁਣ ਆਪਾਂ ਇਹਨਾਂ ਗਾਜਰਾਂ ਨੂੰ ਕੱਦੂਕਸ ਕਰਾਂਗੇ। ਸਭ ਤੋਂ ਮੋਟੀ ਸਾਈਡ ਤੋਂ ਆਪਾਂ ਇਹਨਾਂ ਨੂੰ ਕੱਦੂਕਸ ਕਰਨਾ ਏ ਤਾਂ ਜੋ ਇਹ ਜਦੋਂ ਚੰਗੀ ਤਰ੍ਹਾਂ ਰੈਸਪੀ ਤਿਆਰ ਹੋ ਜਾਏਗੀ, ਇਹਦੇ ਵਿੱਚ ਗਾਜਰਾਂ ਦੇ ਜੋ ਲੱਛੇ ਨੇ ਪੂਰੀ ਤਰ੍ਹਾਂ ਬਣੇ ਰਹਿਣ। ਤੇ ਤੁਸੀਂ ਇਸ ਤਰੀਕੇ ਦੇ ਨਾਲ ਜਿੰਨੀਆਂ ਵੀ ਗਾਜਰਾਂ ਹੋਈਆਂ ਉਹਨਾਂ ਨੂੰ ਕੱਦੂਕਸ ਕਰ ਲੈਣਾ ਏ। ਆਪਾਂ ਇਸ ਰੈਸਪੀ ਨੂੰ ਬਣਾਉਣ ਵਾਸਤੇ ਹਰ ਇੱਕ ਚੀਜ਼ ਪੂਰੇ ਮਾਪ ਨਾਲ ਲਵਾਂਗੇ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਇੱਥੇ ਹੁਣ ਮੈਂ ਚੌਲ ਲੈ ਲਏ ਨੇ। ਚੌਲਾਂ ਨੂੰ ਮੈਂ ਇੱਕ ਘੰਟੇ ਵਾਸਤੇ ਭਿਉਂ ਕੇ ਰੱਖਿਆ ਸੀ। ਚੌਲ ਕਿੰਨੇ ਲਏ ਨੇ ਇਹ ਮੈਂ ਤੁਹਾਨੂੰ ਅੱਗੇ ਚੱਲ ਕੇ ਦੱਸਾਂਗੀ। ਚੌਲਾਂ ਨੂੰ ਇੱਕ ਘੰਟੇ ਵਾਸਤੇ ਭਿਉਂਇਆ ਸੀ ਤੇ ਦਸ ਤੋਂ ਬਾਰਾਂ ਆਪਾਂ ਕਾਜੂ, ਉਹਨਾਂ ਨੂੰ ਵੀ ਆਪਾਂ ਚੌਲਾਂ ਦੇ ਨਾਲ ਹੀ ਇੱਕ ਘੰਟੇ ਵਾਸਤੇ ਭਿਉਂ ਕੇ ਰੱਖ ਲਿਆ ਸੀ। ਕਾਜੂ ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ, ਤੁਸੀਂ ਇਕੱਲੇ ਚੌਲ ਹੀ ਵਰਤ ਸਕਦੇ ਜੇ। ਹੁਣ ਆਪਾਂ ਇਹਨਾਂ ਦਾ ਪਾਣੀ ਕੱਢ ਕੇ ਇਹਨਾਂ ਨੂੰ ਇੱਕ ਗ੍ਰਾਈਂਡਿੰਗ ਜਾਰ ਦੇ ਵਿੱਚ ਕੱਢ ਦਵਾਂਗੇ। ਚੌਲਾਂ ਨੂੰ ਤੇ ਕਾਜੂ ਨੂੰ ਆਪਾਂ ਗ੍ਰਾਈਂਡ ਕਰਨਾ ਹੈ, ਪਰ ਖਿਆਲ ਰੱਖਿਓ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਇੱਕਦਮ ਇਹਦੇ ਵਿੱਚੋਂ ਪਾਣੀ ਕੱਢ ਕੇ ਫੇਰ ਹੀ ਤੁਸੀਂ ਇਹਨਾਂ ਨੂੰ ਗ੍ਰਾਈਂਡ ਕਰਨਾ ਹੈ। ਤੁਹਾਡੇ ਕੋਲ ਜੇਕਰ ਲੰਬੇ ਚੌਲ ਨਾ ਹੋਣ, ਜੇਕਰ ਟੋਟੇ ਵਾਲੇ ਚੌਲ ਹੋਣ, ਤੁਸੀਂ ਉਹ ਵੀ ਵਰਤ ਸਕਦੇ ਜੇ। ਕਿਸੇ ਵੀ ਤਰੀਕੇ ਦੇ ਚੌਲ ਹੋਣ ਆਪਾਂ ਉਹ ਵਰਤ ਸਕਦੇ ਹਾਂ। ਬਸ ਆਪਾਂ ਇਹਨਾਂ ਨੂੰ ਇੱਕ ਘੰਟੇ ਵਾਸਤੇ ਭਿਉਂ ਕੇ ਤੇ ਗ੍ਰਾਈਂਡ ਕਰ ਲੈਣਾ ਹੈ। ਜੇਕਰ ਤੁਸੀਂ ਉਹਨਾਂ ਨੂੰ ਨਹੀਂ ਭਿਓਇਆ, ਤੁਸੀਂ ਉਹਨਾਂ ਨੂੰ ਥੋੜ੍ਹੀ ਦੇਰ ਗਰਮ ਪਾਣੀ ਵਿੱਚ ਪਾ ਕੇ ਨਾਲ ਦੀ ਨਾਲ ਵੀ ਵਰਤ ਸਕਦੇ ਜੇ। ਬਿਲਕੁਲ ਇਸ ਤਰੀਕੇ ਦੇ ਆਪਾਂ ਗ੍ਰਾਈਂਡ ਕਰਨੇ ਆ ਜਿਹਦੇ ਨਾਲ ਜੋ ਕਾਜੂ ਨੇ ਉਹ ਬਿਲਕੁਲ ਵਿੱਚੋਂ ਦਿਸਣੋਂ ਹਟ ਜਾਣਗੇ, ਉਹ ਇੰਨੇ ਜ਼ਿਆਦਾ ਗ੍ਰਾਈਂਡ ਹੋ ਜਾਣਗੇ ਤੇ ਜੋ ਚੌਲ ਨੇ ਉਹਨਾਂ ਦਾ ਛੋਟਾ ਛੋਟਾ ਜਿਹਾ ਦਾਣਾ ਰਹਿ ਜਾਏਗਾ। ਤੁਸੀਂ ਨੇੜੇ ਤੋਂ ਵੇਖੋ, ਇਸ ਤਰ੍ਹਾਂ ਦਾ ਤੁਸੀਂ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ ਹੈ। ਇਹਨਾਂ ਚੌਲਾਂ ਨੂੰ ਆਪਾਂ ਇੱਕ ਸਾਈਡ ਤੇ ਕਰਦੇ ਹਾਂ ਤੇ ਵੱਧਦੇ ਹਾਂ ਅਗਲੇ ਸਟੈਪ ਵੱਲ। ਹੁਣ ਇੱਥੇ ਮੈਂ ਇੱਕ ਕੜਾਈ ਗੈਸ ਉੱਪਰ ਚੜਾ ਦਿੱਤੀ ਆ ਤੇ ਗੈਸ ਦੀ ਫਲੇਮ ਆਪਾਂ ਮੀਡੀਅਮ ਤੇ ਕੀਤੀ ਹੋਈ ਆ ਤੇ ਜਿੰਨੀਆਂ ਵੀ ਗਾਜਰਾਂ ਸੀ ਇੱਕ ਵਾਰ ਵਿੱਚ ਹੀ ਆਪਾਂ ਇਸ ਕੜਾਈ ਵਿੱਚ ਪਾ ਦਿੱਤੀਆਂ ਨੇ। ਗਾਜਰਾਂ ਪਾਉਣ ਤੋਂ ਬਾਅਦ ਆਪਾਂ ਉਸੇ ਟਾਈਮ ਇਹਨਾਂ ਗਾਜਰਾਂ ਦੇ ਵਿੱਚ ਖੰਡ ਪਾ ਦੇਣੀ ਆ।
ਇੱਥੇ ਮੈਂ ਅੱਧੀ ਕੌਲੀ ਜਿੰਨੀ ਖੰਡ ਲਈ ਆ। ਇਹ ਖੰਡ ਮੈਂ ਇੱਕ ਵਾਰ ਵਿੱਚ ਸਾਰੀ ਨਹੀਂ ਪਾਵਾਂਗੀ, ਇਹਦੇ ਵਿੱਚੋਂ ਥੋੜ੍ਹੀ ਜਿਹੀ ਖੰਡ ਬਚਾ ਕੇ ਆਪਾਂ ਰੱਖ ਲਾਂਗੇ। ਜੇਕਰ ਤੁਸੀਂ ਇਹਦੇ ਵਿੱਚ ਸਾਰੀ ਖੰਡ ਪਾਉਣਾ ਚਾਹੁੰਦੇ ਜੇ, ਤੁਸੀਂ ਸਾਰੀ ਪਾ ਸਕਦੇ ਜੇ, ਪਰ ਮੈਂ ਥੋੜ੍ਹੀ ਜਿਹੀ ਖੰਡ ਕਿਉਂ ਬਚਾਈ ਆ ਇਹ ਵੀ ਮੈਂ ਤੁਹਾਨੂੰ ਦੱਸਦੀ ਆ। ਪਰ ਉਸ ਤੋਂ ਪਹਿਲਾਂ ਆਪਾਂ ਇਸ ਕੜਾਹੀ ਦੇ ਉੱਪਰ ਢੱਕਣ ਲਗਾ ਕੇ ਇਹਨੂੰ ਦੋ ਮਿੰਟ ਵਾਸਤੇ ਇਸੇ ਤਰ੍ਹਾਂ ਰਹਿਣ ਦਾਂਗੇ, ਤਾਂ ਜੋ ਪੂਰੀ ਤਰ੍ਹਾਂ ਭਾਫ ਬਣ ਕੇ ਗਾਜਰਾਂ ਤੇ ਖੰਡ ਆਪਣਾ ਪਾਣੀ ਛੱਡ ਦੇਣ। ਦੋ ਤੋਂ ਤਿੰਨ ਮਿੰਟ ਹੋ ਚੁੱਕੇ ਸੀ, ਹੁਣ ਆਪਾਂ ਢੱਕਣ ਹਟਾ ਦਾਂਗੇ ਤੇ ਦੇਖੋ ਤੁਸੀਂ ਗਾਜਰਾਂ ਨੇ, ਖੰਡ ਨੇ ਪੂਰੀ ਤਰ੍ਹਾਂ ਪਾਣੀ ਛੱਡ ਦਿੱਤਾ ਹੈ। ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਇਹਨੇ ਜਿੰਨਾ ਵੀ ਪਾਣੀ ਛੱਡਿਆ ਹੈ ਗਾਜਰਾਂ ਨੇ ਤੇ ਖੰਡ ਨੇ, ਆਪਾਂ ਇਹ ਪਾਣੀ ਪੂਰੀ ਤਰ੍ਹਾਂ ਸੁਕਾ ਦੇਣਾ ਏ। ਗੈਸ ਦੀ ਫਲੇਮ ਤੁਸੀਂ ਹਾਈ ਤੇ ਕਰ ਦੇਣੀ ਆ ਤੇ ਇਹਨੂੰ ਬਿਨਾਂ ਢੱਕੇ ਪਕਾਉਣਾ ਏ। ਓਨੀ ਦੇਰ ਤੱਕ ਤੁਸੀਂ ਇਹਨੂੰ ਪਕਾਉਣਾ ਏ ਜਦੋਂ ਤੱਕ ਇਹਦੇ ਵਿੱਚੋਂ ਸਾਰਾ ਪਾਣੀ ਚੰਗੀ ਤਰ੍ਹਾਂ ਨਹੀਂ ਸੁੱਕ ਜਾਂਦਾ। ਤੁਸੀਂ ਦੇਖੋ ਪਹਿਲਾਂ ਕਿੰਨਾ ਪਾਣੀ ਸੀ, ਹੁਣ ਪੂਰੀ ਤਰ੍ਹਾਂ ਪਾਣੀ ਸੁੱਕ ਚੁੱਕਾ ਹੈ। ਗਾਜਰਾਂ ਦਾ ਕਲਰ ਵੀ ਚੇਂਜ ਹੋ ਚੁੱਕਾ ਹੈ ਤੇ ਗਾਜਰਾਂ ਕਿੰਨੀਆਂ ਖਿੜੀਆਂ ਖਿੜੀਆਂ ਲੱਗਦੀਆਂ ਪਈਆਂ ਨੇ। ਲਾਸਟ ਤੱਕ ਇਹ ਗਾਜਰਾਂ ਇਸੇ ਤਰ੍ਹਾਂ ਹੀ ਰਹਿਣਗੀਆਂ। ਗਾਜਰਾਂ ਵਿੱਚੋਂ ਪਾਣੀ ਸੁੱਕਣ ਵਾਸਤੇ ਪੰਜ ਮਿੰਟ ਤੋਂ ਵੀ ਘੱਟ ਸਮਾਂ ਲੱਗਾ ਸੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਹੁਣ ਤੁਸੀਂ ਦੇਖੋ ਮੈਂ ਉਸੇ ਹੀ ਕੌਲੀ ਦੇ ਨਾਲ ਦੁੱਧ ਪਾਉਂਦੀ ਪਈ ਹਾਂ। ਤਿੰਨ ਕੌਲੀਆਂ ਮੈਂ ਇਹਦੇ ਵਿੱਚ ਦੁੱਧ ਦੀਆਂ ਪਾਵਾਂਗੀ। ਜੇਕਰ ਮੈਂ ਇਸ ਕੌਲੀ ਦਾ ਸਾਈਜ਼ ਦੱਸਾਂ ਤਾਂ ਇਹ ਪੂਰਾ ਇੱਕ ਲੀਟਰ ਦੁੱਧ ਇਹਨਾਂ ਕੌਲੀਆਂ ਦੇ ਵਿੱਚ ਪਿਆ ਹੈ। ਤਿੰਨ ਕੌਲੀਆਂ ਦੁੱਧ ਦੀਆਂ, ਇੱਕ ਲੀਟਰ ਦੁੱਧ, ਐਡਾ ਸਾਈਜ਼ ਇਸ ਕੌਲੀ ਦਾ ਹੈਗਾ ਸੀ। ਤਿੰਨੋਂ ਕੌਲੀਆਂ ਦੁੱਧ ਦੀਆਂ ਪਾਉਣ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਹਾਈ ਕਰ ਦੇਣੀ ਆ। ਤੁਸੀਂ ਦੇਖੋ ਜਿੰਨੇ ਮੈਂ ਹੁਣ ਤੁਹਾਨੂੰ ਦੱਸਦੀ ਪਈ ਆ ਨਿਸ਼ਾਨ, ਇੰਨੇ ਮੈਂ ਚੌਲ ਲਏ ਸੀ ਤੇ ਇੰਨੀ ਮੈਂ ਖੰਡ ਲਈ ਸੀ ਤੇ ਤਿੰਨ ਕੌਲੀਆਂ ਦੁੱਧ ਦੀਆਂ, ਤੇ ਇਹ ਅੱਧੀ ਕੌਲੀ ਦੁੱਧ ਦੀ ਜੋ ਹੈ ਇਹ ਮੈਂ ਇੱਕ ਲੀਟਰ ਦੁੱਧ ਤੋਂ ਇਲਾਵਾ ਲਈ ਆ। ਇਹਦੇ ਵਿੱਚ ਆਪਾਂ ਪਾਵਾਂਗੇ ਦੋ ਚਮਚ ਮਿਲਕ ਪਾਊਡਰ, ਯਾਨੀ ਕਿ ਸੁੱਕਾ ਦੁੱਧ ਆਪਾਂ ਲਿਆ ਏ ਦੋ ਚਮਚ। ਸੁੱਕੇ ਦੁੱਧ ਦੇ ਵਿੱਚ ਵੈਸੇ ਮਿੱਠਾ ਹੁੰਦਾ ਹੈ, ਇਸ ਕਰਕੇ ਆਪਾਂ ਥੋੜ੍ਹੀ ਜਿਹੀ ਖੰਡ ਘੱਟ ਲਈ ਸੀ। ਜੇਕਰ ਤੁਹਾਡੇ ਕੋਲ ਇਹ ਸੁੱਕਾ ਦੁੱਧ ਨਾ ਹੋਵੇ, ਤੁਸੀਂ ਉਹ ਜੋ ਖੰਡ ਮੈਂ ਬਚਾਈ ਸੀ ਉਹ ਸਾਰੀ ਪਾ ਸਕਦੇ ਜੇ। ਓਨੀ ਖੰਡ ਇਸ ਰੈਸਪੀ ਵਾਸਤੇ ਕਾਫੀ ਹੋਵੇਗੀ। ਹੁਣ ਇਸ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਏ। ਕੜਾਹੀ ਵਿਚਲਾ ਦੁੱਧ ਵੀ ਗਰਮ ਹੋਣਾ ਸ਼ੁਰੂ ਹੋ ਗਿਆ ਏ। ਹੁਣ ਇੱਥੇ ਮੈਂ ਥੋੜ੍ਹੀਆਂ ਜਿਹੀਆਂ ਹਰੀਆਂ ਇਲਾਇਚੀਆਂ ਪਾ ਦਾਂਗੀ। ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਜੇ, ਜੇਕਰ ਤੁਹਾਨੂੰ ਪਸੰਦ ਹੋਵੇ ਤਾਂ। ਹੁਣ ਇੱਥੇ ਮੈਂ ਦੁੱਧ ਨੂੰ ਉਬਾਲਾ ਆਉਣ ਤੱਕ ਦਾ ਇੰਤਜ਼ਾਰ ਕਰਾਂਗੀ। ਜਦੋਂ ਦੁੱਧ ਨੂੰ ਉਬਾਲਾ ਆ ਜਾਏਗਾ, ਫਿਰ ਆਪਾਂ ਇਹਦੇ ਵਿੱਚ ਜੋ ਚੌਲ ਰੱਖੇ ਸੀ ਉਹ ਪਾ ਦਾਂਗੇ। ਬਿਲਕੁਲ ਇਹ ਗਾਜਰਾਂ ਦੀ ਖੀਰ ਹੀ ਆ, ਪਰ ਬਹੁਤ ਹੀ ਅਲੱਗ ਤਰੀਕੇ ਨਾਲ ਬਣਾਵਾਂਗੇ। ਹਰ ਇੱਕ ਚੀਜ਼ ਦਾ ਤੁਹਾਨੂੰ ਇਹਦੇ ਵਿੱਚੋਂ ਟੇਸਟ ਮਿਲੇਗਾ, ਗਜਰੇਲੇ ਦਾ ਵੀ ਟੇਸਟ ਮਿਲੇਗਾ ਤੁਹਾਨੂੰ, ਇਸ ਗਾਜਰਾਂ ਦੀ ਖੀਰ ਦਾ ਵੀ। ਪਰ ਸਰਦੀਆਂ ਦੇ ਮੌਸਮ ਵਿੱਚ ਬਣਨ ਵਾਲੀ ਇਹ ਬਹੁਤ ਹੀ ਖਾਸ ਰੈਸਪੀ ਆ, ਕਿਉਂਕਿ ਇੰਨੀਆਂ ਮਿੱਠੀਆਂ ਤੇ ਇੰਨੀਆਂ ਲਾਲ ਗਾਜਰਾਂ ਜੋ ਨੇ ਉਹ ਇਸੇ ਮੌਸਮ ਵਿੱਚ ਹੀ ਮਿਲਦੀਆਂ ਨੇ। ਗਰਮੀਆਂ ਦੇ ਮੌਸਮ ਦੀਆਂ ਜੋ ਗਾਜਰਾਂ ਹੁੰਦੀਆਂ ਨੇ ਉਹ ਬਿਲਕੁਲ ਵੀ ਮਿੱਠੀਆਂ ਨਹੀਂ ਹੁੰਦੀਆਂ।
ਚੌਲ ਪਾਉਂਦੇ ਸਮੇਂ ਤੁਸੀਂ ਗੈਸ ਦੀ ਫਲੇਮ ਥੋੜ੍ਹੀ ਜਿਹੀ ਘੱਟ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਇਹਨਾਂ ਨੂੰ ਗ੍ਰਾਈਂਡ ਕੀਤਾ ਹੈ ਤੇ ਇਹਨਾਂ ਦੀਆਂ ਗੰਢਾਂ ਬਣੀਆਂ ਹੋਈਆਂ ਨੇ। ਇਸ ਕਰਕੇ ਤੁਸੀਂ ਗੈਸ ਦੀ ਫਲੇਮ ਘੱਟ ਕਰਕੇ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ, ਤਾਂ ਜੋ ਇਹਦੇ ਵਿੱਚ ਕੋਈ ਵੀ ਗੰਢ ਨਾ ਬਣੀ ਰਵੇ, ਕਿਉਂਕਿ ਜੇ ਚੌਲ ਇੱਕ ਜਗ੍ਹਾ ਤੇ ਇਕੱਠੇ ਹੋ ਗਏ ਤਾਂ ਉਹ ਥੱਲੇ ਲੱਗਣੇ ਸ਼ੁਰੂ ਹੋ ਜਾਣਗੇ। ਆਪਾਂ ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਦੇਰ ਤੱਕ ਪਕਾਉਣਾ ਹੈ, ਇਸ ਕਰਕੇ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਿਓ, ਕਿਉਂਕਿ ਆਪਾਂ ਇਹਨੂੰ ਥੱਲੇ ਵੀ ਨਹੀਂ ਲੱਗਣ ਦੇਣਾ। ਥੋੜ੍ਹਾ ਜਿਹਾ ਵੀ ਥੱਲੇ ਲੱਗ ਗਿਆ ਦੁੱਧ ਜਾਂ ਚੌਲ ਤਾਂ ਖੀਰ ਦਾ ਜੋ ਟੇਸਟ ਹੈ ਉਹ ਬਿਲਕੁਲ ਖਰਾਬ ਹੋ ਜਾਏਗਾ। ਚੌਲ ਪਾਉਣ ਤੋਂ ਬਾਅਦ ਦੁੱਧ ਨੂੰ ਉਬਲਦੇ ਹੋਏ ਪੰਜ ਤੋਂ ਸੱਤ ਮਿੰਟ ਹੋ ਚੁੱਕੇ ਨੇ ਤੇ ਸਾਈਡਾਂ ਤੇ ਜੋ ਦੁੱਧ ਲੱਗਦਾ ਪਿਆ ਏ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰੀ ਜਾਵਾਂਗੇ। ਇਸ ਦੁੱਧ ਨੂੰ ਆਪਾਂ ਪੂਰਾ ਖੋਏ ਵਾਂਗ ਤਿਆਰ ਕਰਾਂਗੇ, ਪੂਰਾ ਖੋਆ ਨਹੀਂ ਬਣਾਵਾਂਗੇ। ਜਿਸ ਤਰ੍ਹਾਂ ਖੋਏ ਦੇ ਲਾਸਟ ਵਿੱਚ ਬਬਲਸ ਨਿਕਲਣ ਲੱਗ ਜਾਂਦੇ ਨੇ, ਜਦੋਂ ਉਸ ਕੰਡੀਸ਼ਨ ਵਿੱਚ ਆ ਜਾਏਗਾ ਉਦੋਂ ਆਪਾਂ ਗੈਸ ਬੰਦ ਕਰਾਂਗੇ। ਤੁਸੀਂ ਇਹਨੂੰ ਲਗਾਤਾਰ ਹਿਲਾਉਂਦੇ ਜ਼ਰੂਰ ਰਹਿਣਾ ਹੈ, ਕਿਉਂਕਿ ਕਾਫੀ ਹੈਵੀ ਕੰਮ ਹੋ ਜਾਂਦਾ ਹੈ, ਗਾਜਰਾਂ ਵੀ ਨੇ, ਚੌਲ ਵੀ ਨੇ, ਇਸ ਕਰਕੇ ਇਹਨੂੰ ਹਿਲਾਉਣਾ ਬਹੁਤ ਜ਼ਰੂਰੀ ਆ। ਲਗਾਤਾਰ ਹਿਲਾਉਂਦੇ ਹੋਏ ਇਹਨੂੰ ਤੁਸੀਂ ਪਕਾਉਣਾ ਹੈ। ਹਜੇ ਆਪਾਂ ਇਹਨੂੰ ਦਸ ਪੰਦਰਾਂ ਮਿੰਟ ਵਾਸਤੇ ਹੋਰ ਇਸੇ ਤਰ੍ਹਾਂ ਪਕਾਈ ਜਾਵਾਂਗੇ। ਜੇਕਰ ਤੁਹਾਨੂੰ ਲੱਗੇ ਕਿ ਦੁੱਧ ਜਾਂ ਚੌਲ ਥੱਲੇ ਲੱਗਦੇ ਨੇ, ਤੁਸੀਂ ਗੈਸ ਦੀ ਫਲੇਮ ਘੱਟ ਕਰ ਸਕਦੇ ਜੇ। ਤੁਸੀਂ ਕੋਸ਼ਿਸ਼ ਕਰਿਓ ਕਿ ਇਸ ਖੀਰ ਨੂੰ ਬਣਾਉਣ ਵਾਸਤੇ ਕਿਸੇ ਭਾਰੇ ਤਲੇ ਵਾਲੀ ਕੜਾਹੀ ਦਾ ਇਸਤੇਮਾਲ ਕਰੋ। ਹੁਣ ਦੇਖੋ, ਲਾਸਟ ਤੇ ਮੈਂ ਜੋ ਮਿਲਕ ਪਾਊਡਰ ਘੋਲ ਕੇ ਰੱਖਿਆ ਸੀ ਉਹ ਪਾ ਦਾਂਗੀ। ਮਿਲਕ ਪਾਊਡਰ ਵਿੱਚ ਜੇਕਰ ਥੋੜ੍ਹੀਆਂ ਬਹੁਤ ਗੰਢਾਂ ਬਣਦੀਆਂ ਨੇ, ਤੁਸੀਂ ਉਹਨੂੰ ਉਸੇ ਤਰ੍ਹਾਂ ਹੀ ਛੱਡ ਦਿਓ ਤੇ ਇਹਦੀਆਂ ਗੰਢਾਂ ਆਪਣੇ ਆਪ ਹੀ ਖੁਰ ਜਾਂਦੀਆਂ ਨੇ, ਘੁਲ ਜਾਂਦਾ ਦੁੱਧ ਵਿੱਚ। ਪਰ ਇਸ ਗੱਲ ਦਾ ਧਿਆਨ ਰੱਖਿਓ ਕਿ ਜਿਸ ਦੁੱਧ ਵਿੱਚ ਤੁਸੀਂ ਮਿਲਕ ਪਾਊਡਰ ਪਾਓਗੇ ਉਹ ਦੁੱਧ ਬਿਲਕੁਲ ਠੰਡਾ ਹੋਣਾ ਚਾਹੀਦਾ ਹੈ। ਜੇਕਰ ਗਰਮ ਦੁੱਧ ਵਿੱਚ ਪਾ ਦੋਗੇ ਤੇ ਉਹਦੀਆਂ ਗੰਢਾਂ ਕਦੀ ਵੀ ਖਤਮ ਨਹੀਂ ਹੋਣਗੀਆਂ। ਮੈਂ ਸਾਰਾ ਹੀ ਮਿਲਕ ਪਾਊਡਰ ਵਾਲਾ ਦੁੱਧ ਇਹਦੇ ਵਿੱਚ ਪਾ ਦਿੱਤਾ ਹੈ। ਜਿਉਂ ਹੀ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਵਾਲਾ ਦੁੱਧ ਪਾਵਾਂਗੇ, ਖੀਰ ਬਹੁਤ ਜ਼ਿਆਦਾ ਗਾੜ੍ਹੀ ਹੋ ਜਾਏਗੀ ਤੇ ਇਹਦਾ ਜੋ ਟੇਸਟ ਹੈ ਦੁੱਧ ਦਾ ਉਹ ਇੱਕਦਮ ਖੋਏ ਵਰਗਾ ਆਵੇਗਾ। ਤੁਹਾਨੂੰ ਇਹਦੇ ਵਿੱਚੋਂ ਗਾਜਰ ਦੇ ਗਜਰੇਲੇ ਦਾ ਵੀ ਟੇਸਟ ਆਵੇਗਾ, ਤੁਹਾਨੂੰ ਖੀਰ ਦਾ ਵੀ ਟੇਸਟ ਮਿਲੇਗਾ ਤੇ ਇਹ ਰੈਸਪੀ ਤੁਹਾਨੂੰ ਬਹੁਤ ਪਸੰਦ ਆਵੇਗੀ। ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਕੱਟੇ ਹੋਏ ਬਦਾਮ ਪਾ ਦਿੱਤੇ ਨੇ। ਤੁਹਾਡੇ ਕੋਲ ਜਿਹੜਾ ਵੀ ਡਰਾਈ ਫਰੂਟ ਹੋਵੇ ਤੁਸੀਂ ਪਾ ਸਕਦੇ ਜੇ, ਜੇਕਰ ਨਾ ਹੋਵੇ ਤਾਂ ਇਸੇ ਤਰੀਕੇ ਨਾਲ ਵੀ ਖਾ ਸਕਦੇ ਜੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਟੇਸਟੀ ਰੈਸਪੀ ਬਣਦੀ ਆ। ਤੁਸੀਂ ਖੀਰ ਬਹੁਤ ਤਰੀਕਿਆਂ ਨਾਲ ਬਣਾ ਕੇ ਦੇਖੀ ਹੋਏਗੀ, ਗਜਰੇਲਾ ਵੀ ਤੁਸੀਂ ਬਹੁਤ ਟਾਈਮ ਲਾ ਕੇ ਬਣਾ ਕੇ ਦੇਖਿਆ ਹੋਏਗਾ। ਹਰ ਚੀਜ਼ ਦਾ ਆਪਣਾ ਆਪਣਾ ਟੇਸਟ ਹੁੰਦਾ ਹੈ, ਪਰ ਤੁਸੀਂ ਇਸ ਤਰੀਕੇ ਨਾਲ ਇਹ ਰੈਸਪੀ ਬਣਾ ਕੇ ਜ਼ਰੂਰ ਦੇਖਿਓ, ਤੁਹਾਡੇ ਘਰ ਵਿੱਚ ਵੀ ਸਭ ਨੂੰ ਬਹੁਤ ਪਸੰਦ ਆਵੇਗੀ। ਜੀ ਸਾਡੀ ਖੀਰ ਬਣ ਕੇ ਹੋ ਗਈ ਆ ਤਿਆਰ। ਗੈਸ ਨੂੰ ਆਪਾਂ ਬੰਦ ਕਰ ਦਿੱਤਾ ਏ। ਤੁਸੀਂ ਦੇਖੋ ਕਿੰਨੀ ਸੋਹਣੀ ਖੀਰ ਬਣ ਕੇ ਤਿਆਰ ਹੋਈ ਆ। ਹੁਣ ਇਹ ਜਿਉਂ-ਜਿਉਂ ਖੀਰ ਠੰਡੀ ਹੁੰਦੀ ਜਾਵੇਗੀ, ਇਹ ਹੋਰ ਜ਼ਿਆਦਾ ਗਾੜ੍ਹੀ ਹੁੰਦੀ ਜਾਣੀ ਆ ਤੇ ਟੇਸਟ ਵੀ ਖੀਰ ਦਾ ਤਾਂ ਹੀ ਆਉਂਦਾ ਹੈ ਜਦੋਂ ਥੋੜ੍ਹੀ ਠੰਡੀ ਹੋ ਜਾਂਦੀ ਆ। ਤੁਸੀਂ ਜਿਸ ਤਰੀਕੇ ਨਾਲ ਚਾਹੋ ਉਸੇ ਤਰੀਕੇ ਨਾਲ ਇਸ ਖੀਰ ਨੂੰ ਖਾ ਸਕਦੇ ਜੇ। ਤੇ ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਧੰਨਵਾਦ।